ਜੀ, ਸਾਰੇ ਪ੍ਰੈਸ ਕਲੱਬ ਦਾ ਸਾਰਿਆਂ ਦਾ ਸਵਾਗਤ ਹੈ, ਜੀ ਆਇਆਂ ਨੂੰ। ਪੰਜਾਬੀ ਫਿਲਮ ਤੇ ਮਿਊਜ਼ਿਕ ਅਵਾਰਡ ਹੈ ਜੀ ਜਿਹੜਾ ਹੋਣ ਜਾ ਰਿਹਾ ਆਪਣੇ ਨਾਭੇ ਦੇ ਵਿੱਚ। ਇਹਦਾ ਮੇਨ ਮੋਟਿਵ ਹੈ ਜੀ, ਆਪਣਾ ਰਿਆਸਤੀ ਸ਼ਹਿਰ ਹੈ, ਇਹਨੂੰ ਅਸੀਂ ਹੋਰ ਉੱਪਰ ਲੈ ਕੇ ਜਾਈਏ, ਹਾਈਲਾਈਟ ਕਰੀਏ। ਮੇਨ ਮੋਟਿਵ ਸਾਡਾ ਉਹੀ ਹੈ ਤੇ ਬਾਕੀ ਅਵਾਰਡ ਸੈਰੇਮਨੀ ਹੈ ਜੀ। ਪੰਜਾਬੀ ਇੰਡਸਟਰੀ ਦੇ ਐਕਟਰਸ ਹੋ ਗਏ, ਸਿੰਗਰ ਨੇ, ਡਾਇਰੈਕਟਰ ਨੇ, ਸਾਰੇ ਪਹੁੰਚ ਰਹੇ ਨੇ। ਤੇ ਇਸ ਵਾਰੀ ਅਸੀਂ ਸਿਰਫ ਇੱਕ ਦਿਨ ਦਾ ਫੰਕਸ਼ਨ ਰੱਖਿਆ ਹੈ, 10 ਮਈ ਦਾ। ਨੈਕਸਟ ਟਾਈਮ ਅਸੀਂ ਕੋਸ਼ਿਸ਼ ਕਰਾਂਗੇ ਵੀ 2 ਦਿਨ ਦਾ ਫੰਕਸ਼ਨ ਹੋਵੇ ਤੇ ਆਪਣਾ ਬਾਲੀਵੁੱਡ ਚੋਂ ਵੀ ਜਿਹੜੀਆਂ ਸੈਲੈਬ੍ਰਿਟੀਜ਼ ਹੈਗੀਆਂ, ਉਹਨਾਂ ਨੂੰ ਉਰੇ ਬੁਲਾਇਆ ਜਾਵੇ। ਮਨ 'ਚ ਇਦਾਂ ਆਇਆ ਜੀ, ਐਕਚੁਅਲੀ ਸਾਡੇ ਸਰ ਨੇ ਇਹ ਪ੍ਰੋਡਕਸ਼ਨ ਲਾਈਨ ਨਾਲ 40 ਸਾਲ ਤੋਂ ਜੁੜੇ ਹੋਏ ਨੇ, ਡਾਇਰੈਕਟਰ ਵੀ ਨੇ, ਪ੍ਰੋਡਿਊਸਰ ਵੀ ਨੇ, ਤੇ ਇਹਨਾਂ ਨੇ ਸਾਡੇ ਨਾਲ ਡਿਸਕਸ ਕੀਤਾ ਜੀ। ਉਸ ਤੋਂ ਬਾਅਦ ਫਿਰ ਵੀ ਆਪਣਾ ਨਾਭਾ ਹਾਈਲਾਈਟ ਕਰੀਏ ਕਿਸੇ ਤਰੀਕੇ। ਵੈਸੇ ਤਾਂ ਚਲੋ ਨਾਭਾ ਰਿਆਸਤ ਆਪਣੀ ਹਰ ਪੱਖੋਂ ਹਾਈਲਾਈਟਡ ਹੈ, ਬਟ ਇਹ ਵੀ ਆਪਣੇ ਇਦਾਂ ਦਾ ਫੰਕਸ਼ਨ ਕੋਈ ਨਾਭੇ 'ਚ ਹੋਇਆ ਨਹੀਂ ਸੀਗਾ। ਇਸ ਕਰਕੇ ਫਿਰ ਪੰਜਾਬੀ ਫਿਲਮ ਐਂਡ ਮਿਊਜ਼ਿਕ ਅਵਾਰਡ ਕਰਾਉਣ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਜੀ। ਅੱਗੇ ਕੋਸ਼ਿਸ਼ ਜਾਰੀ ਰਹੂਗੀ, ਹਰ ਸਾਲ ਕਰਾਵਾਂਗੇ। ਮੇਨ ਮਕਸਦ ਸਾਡਾ ਇਹੀ ਹੈ ਵੀ ਜਿਹੜੇ ਇੰਡਸਟਰੀ ਦੇ ਕਈ ਕਲਾਕਾਰ ਇਹੋ ਜਿਹੇ ਨੇ ਜਿਹੜੇ ਵਾਂਝੇ ਰਹਿ ਜਾਂਦੇ ਨੇ ਅਵਾਰਡ ਤੋਂ, ਜਿਨ੍ਹਾਂ ਦਾ ਕੰਟਰੀਬਿਊਸ਼ਨ ਬਹੁਤ ਹੁੰਦਾ ਪੰਜਾਬੀ ਇੰਡਸਟਰੀ ਨੂੰ, ਬਟ ਉਹਨਾਂ ਨੂੰ ਅਵਾਰਡ ਨਹੀਂ ਮਿਲ ਪਾਉਂਦਾ ਕਈ ਵਾਰੀ। ਇਸ ਕਰਕੇ ਅਸੀਂ ਮਿਊਜ਼ੀਸ਼ੀਅਨ, ਡਾਇਰੈਕਟਰ ਤੇ ਆਪਣੇ ਪੰਜਾਬੀ ਫਿਲਮ ਦੇ ਇੰਡਸਟਰੀ ਦੇ ਜਿੰਨੇ ਐਕਟਰ ਨੇ ਜੀ, ਸੋਸ਼ਲ ਐਕਟਿਵਿਸਟ ਨੇ, ਉਹਨਾਂ ਸਾਰਿਆਂ ਨੂੰ ਅਸੀਂ ਮਤਲਬ ਆਪਣੇ ਵੱਲੋਂ ਸਨਮਾਨਿਤ ਕਰਨਾ ਚਾਹੁੰਦੇ ਹਾਂ ਤਾਂ ਕਿ ਨਾਭੇ ਦਾ ਨਾਂ ਹਾਈਲਾਈਟ ਹੋਵੇ ਆਪਣੇ ਵੱਲੋਂ।
ਪਹਿਲੀ ਵਾਰੀ ਅਵਾਰਡ ਕਰਾ ਰਹੇ ਹੋ?
ਹਾਂਜੀ, ਹਾਲੇ ਫਸਟ ਟਾਈਮ ਕਰਾ ਰਹੇ ਹਾਂ ਜੀ। ਬਾਕੀ ਕੋਸ਼ਿਸ਼ ਇਹ ਹੈ ਵੀ ਅਗਲੇ ਹਰ ਸਾਲ ਸਾਰੇ ਲੋਕਾਂ ਦੀ ਕੰਟਰੀਬਿਊਸ਼ਨ ਨਾਲ ਸਿਸਟਮ ਦੇ ਵਿੱਚ ਜਿਵੇਂ ਹੋਊਗਾ, ਉਵੇਂ ਅਸੀਂ ਹਰ ਸਾਲ ਕਰਾਉਣ ਦੀ ਕੋਸ਼ਿਸ਼ ਕਰਾਂਗੇ ਜੀ।
ਕਿੰਨੇ ਦਿਨ ਦਾ ਰਹੇਗਾ ਪ੍ਰੋਗਰਾਮ?
ਇਹ ਹਾਲੇ ਫਿਲਹਾਲ ਇੱਕ ਦਿਨ ਦਾ ਹੈ ਜੀ। ਸ਼ਾਮੀ 5 ਵਜੇ ਤੋਂ ਲੈ ਕੇ ਰਾਤੀ 10 ਜਾਂ 11 ਵਜੇ ਤੱਕ ਚੱਲੂਗਾ ਜੀ, ਮੋਤੀਆ ਗ੍ਰੀਨਸ ਦੇ ਵਿੱਚ।
ਫੈਸਟੀਵਲ ਫਿਲਮ ਐਂਡ ਮਿਊਜ਼ਿਕ, ਇਹਦੇ ਵਿੱਚ ਬਹੁਤ ਸਾਰੇ ਆਰਟਿਸਟ ਨੇ ਜੋ ਫਿਲਮ ਵਿੱਚ ਨੇ, ਜਿਹਨਾਂ ਨੂੰ ਅਵਾਰਡ ਦਿੱਤੇ ਜਾਣੇ। ਔਰ ਇਸ ਦਾ ਮੋਟਿਵ ਹੈ, ਬਹੁਤ ਸਾਰੇ ਐਸੇ ਕਲਾਕਾਰ ਨੇ, ਚਾਹੇ ਉਹ ਫਿਲਮ ਲਾਈਨ ਦੇ ਆ, ਚਾਹੇ ਉਹ ਸੰਗੀਤ ਲਾਈਨ ਦੇ, ਜਿਨ੍ਹਾਂ ਦੀ ਆਪਣੇ ਆਪਣੇ ਖੇਤਰ 'ਚ ਬਹੁਤ ਵੱਡੀ ਉਪਲਬਧੀ ਹੁੰਦੀ ਆ, ਵੱਡਾ ਉਹਨਾਂ ਵਰਕ ਕੀਤਾ ਹੁੰਦਾ, ਪਰ ਉਹ ਕਿਸੇ ਅਵਾਰਡ ਤੋਂ ਵਾਂਝੇ ਰਹਿ ਜਾਂਦੇ ਆ। ਤੇ ਅਸੀਂ ਉਹਨਾਂ ਦੇ ਵਰਕ ਨੂੰ ਦੇਖ ਕੇ ਸਾਡੇ ਮੈਂਬਰ ਨੇ ਕਿ ਪ੍ਰੋਡਿਊਸਰ, ਡਾਇਰੈਕਟਰ ਅਨੀਲ ਸਰ, ਉਹਨਾਂ ਪੂਰੀ ਛਾਣਬੀਣ ਤੋਂ ਬਾਅਦ ਉਹਨਾਂ ਹੀ ਕਲਾਕਾਰਾਂ ਨੂੰ ਵੀ ਅਸੀਂ ਅਵਾਰਡ ਦੇ ਕੇ ਸਨਮਾਨਿਤ ਕਰਦੇ ਹਾਂ। ਔਰ ਇਸ ਤੋਂ ਇਲਾਵਾ ਇੰਡਸਟਰੀ ਦੇ ਬਹੁਤ ਵੱਡੇ ਵੱਡੇ ਆਰਟਿਸਟ ਨੇ ਜੋ ਇਸ ਦਾ ਹਿੱਸਾ ਬਣ ਰਹੇ ਨੇ, ਜੋ ਸੰਗੀਤ ਲਾਈਨ ਦੇ ਵੀ ਤੇ ਫਿਲਮ ਲਾਈਨ ਦੇ ਵੀ। ਔਰ ਸਾਨੂੰ ਵੀ ਬੜਾ ਫਖਰ ਮਹਿਸੂਸ ਹੋ ਰਿਹਾ ਕਿ ਨਾਭੇ ਦੇ ਵਿੱਚ ਪਹਿਲੀ ਵਾਰ ਇਹ ਫਿਲਮ ਐਂਡ ਮਿਊਜ਼ਿਕ ਦਾ ਜੋ ਸ਼ੋਅ ਕਰਵਾ ਕੇ ਔਰ ਅਸੀਂ ਉਹਨਾਂ ਨੂੰ ਅਵਾਰਡ ਦੇ ਕੇ ਮਾਣ ਮਹਿਸੂਸ ਕਰ ਰਹੇ ਹਾਂ। ਵਾਇਸ ਐਂਟਰਟੇਨਮੈਂਟ ਮੋਤੀਆ ਗਰੁੱਪ ਵੱਲੋਂ ਇਹ ਪ੍ਰੋਗਰਾਮ ਲਿਖਿਆ। ਕੀ ਕਹਿਣਾ ਚਾਹੁੰਦੇ ਹੋ?
ਸਰ, ਕਹਿਣਾ ਤਾਂ ਇਹ ਹੈ ਜੀ, ਅਸੀਂ ਵਾਇਸ ਐਂਟਰਟੇਨਮੈਂਟ ਵੱਲੋਂ ਫਸਟ ਪੰਜਾਬੀ ਫਿਲਮ ਐਂਡ ਮੋਤੀ ਅਵਾਰਡ ਹੋ ਰਿਹਾ, ਨਾਭੇ 'ਚ ਹੋ ਰਿਹਾ ਜੀ। ਇਹਦੇ 'ਚ ਅਸੀਂ ਟੋਟਲ 50 ਪਰਸਨਸ ਨੂੰ, ਜਿਹੜੀਆਂ ਫਿਲਮ ਤੇ ਮਿਊਜ਼ਿਕ ਲਾਈਨ ਦੇ ਬੰਦੇ ਨੂੰ ਓਨਰ ਕਰਨ ਲੱਗੇ ਹਾਂ।
ਨਾਲ ਅਸੀਂ 10 ਬੰਦੇ ਜਿਹੜੇ ਹੈ ਸੋਸ਼ਲ ਐਕਟਿਵਿਸਟ ਰੱਖੇ ਹੈ, ਜਿਨ੍ਹਾਂ ਦਾ ਕੰਟਰੀਬਿਊਸ਼ਨ ਕੁਛ ਨਾ ਕੁਛ ਆਪਣੀ ਸਮਾਜ ਲਈ ਹੈ। ਜਿਹੜੇ ਅਵਾਰਡ ਦੇ ਰਹੇ ਅਸੀਂ 25 ਬੰਦੇ ਫਿਲਮ ਤੇ ਮਿਊਜ਼ਿਕ ਲਾਈਨ ਦੇ ਹੈ, ਉਹ ਵੀ ਅਸੀਂ ਇੱਦਾਂ ਨਹੀਂ ਕਿਸੇ ਨੂੰ ਦੇ ਰਹੇ ਵੀ ਹਰੇਕ ਦੀ ਫੇਸ ਵੈਲਿਊ ਦੇਖੀ ਤੇ ਉਹਨੂੰ ਅਵਾਰਡ ਦਿੱਤਾ, ਇੱਦਾਂ ਕੁਛ ਨਹੀਂ ਹੈ। ਜਿਹਦੇ ਇਹ ਇੰਡਸਟਰੀ 'ਚ ਕੋਈ ਨਾ ਕੋਈ ਕੰਟਰੀਬਿਊਸ਼ਨ ਹੈ, ਵੱਡੀ ਕੰਟਰੀਬਿਊਸ਼ਨ ਹੈ, ਅਸੀਂ ਉਹਨੂੰ ਅਵਾਰਡ ਦੇ ਰਹੇ ਹਾਂ, ਚਾਹੇ ਉਹ ਛੋਟਾ ਕਲਾਕਾਰ ਹੈ, ਚਾਹੇ ਉਹ ਵੱਡਾ ਕਲਾਕਾਰ ਹੈ।
ਸਰ, ਇਹ ਪ੍ਰੋਗਰਾਮ ਕਿੱਥੇ ਔਰ ਕਦੋਂ ਹੋ ਰਿਹਾ ਜੀ?
ਜੀ ਸਰ, ਇਹ ਪ੍ਰੋਗਰਾਮ ਅਸੀਂ 10 ਮਈ ਨੂੰ ਕਰਨ ਲੱਗੇ ਹਾਂ ਜੀ ਮੋਤੀਆ ਗ੍ਰੀਨਸ ਦੇ ਵਿੱਚ ਨਾਭੇ, ਤੇ ਤਕਰੀਬਨ ਇਹ 5 ਵਜੇ ਸਟਾਰਟ ਕਰਾਂਗੇ ਜੀ। ਐਂਡ ਦਾ ਕੋਈ ਪਤਾ ਨਹੀਂ ਹੈ, 10 ਵੱਜ ਜਾਣ, 11 ਵੱਜ ਜਾਣ ਵੀ ਪ੍ਰੋਗਰਾਮ ਅਸੀਂ।
ਸਰ, ਕਿਹੜੇ ਕਿਹੜੇ ਕਲਾਕਾਰ ਜਿਹੜੇ ਪੰਜਾਬੀ ਕਲਾਕਾਰ ਆ ਰਹੇ?
ਜੀ ਕਲਾਕਾਰ ਸਰ, ਇਹਦੇ 'ਚ ਅਸੀਂ 25 ਬੰਦੇ ਜਿਹੜੇ ਫਿਲਮ 'ਤੇ ਲਏ ਆ, ਉਹਦੇ 'ਚੋਂ ਮੇਨ ਅਸੀਂ ਆਰਟਿਸਟ ਨੂੰ ਗਿਣ ਦਿੰਦੇ ਹਾਂ, ਜਿੱਦਾਂ ਨਿਰਮਲ ਰਿਸ਼ੀ ਮੈਮ ਹੈਗੇ ਆ, ਮਲਕੀਤ ਰੌਣੀ ਸਾਹਿਬ ਹੈ, ਧਾਲੀਵਾਲ ਰਾਜ ਧਾਲੀਵਾਲ ਹੈ ਜੀ, ਉਹ ਤੋਂ ਬਾਅਦ ਕਲਮ ਨਜ਼ਮ ਹੈ, ਉਹ ਤੋਂ ਬਾਅਦ ਬਲਵਿੰਦਰ ਬੁਲਟ ਆ ਰਹੇ ਜੀ, ਸੁਨੀਤਾ ਧੀਰ ਮੈਡਮ ਆ ਰਹੇ ਹੈ, ਹੈ ਨਾ, ਅਤੇ ਉਸ ਤੋਂ ਬਾਅਦ ਸਿੰਮੀ ਕੌਸ਼ਲ ਮੈਡਮ ਆ ਰਹੇ ਹੈ।
ਸੁਨੀਤਾ ਜੀ, ਸਿੰਮੀ ਸਿੰਮੀ ਕੌਸ਼ਲ।
ਇਹ ਕੁਛ ਫਿਲਮ ਲਾਈਨ ਦੇ ਬੰਦੇ ਵੱਡੇ ਕਲਾਕਾਰ ਜਿਹੜੇ ਨੇ।
ਅੱਛਾ ਜੀ।
ਸਿੰਗਰਾਂ ਦੇ ਵਿੱਚੋਂ ਹੈਗੇ ਜਿਵੇਂ ਜੱਸੀ ਸਪਾਲ ਹੈ, ਗੁਰਚੇਤ ਚਿੱਤ ਆਪਣਾ ਤੁਹਾਡੇ ਹਾਕਮ ਬਖਤਰੀ ਵਾਲਾ ਹੈਗੇ ਆ, ਬਾਬਰ ਮੁਦੱਸਰ ਹੈ, ਜੰਮੂ ਕਸ਼ਮੀਰ ਤੋਂ ਆਉਣਾ ਉਹਨਾਂ ਨੇ, ਸੰਗਰਾਮ ਮੰਜਰਾ ਹੈ, ਹਰਜੀਤ ਹਰਮਨ ਹੈ, ਅਤੇ ਕੁਛ ਮਿਊਜ਼ਿਕ ਕੰਪੋਜ਼ਰ ਵੀ ਨੇ ਉਹਦੇ 'ਚ, ਕੈਰੀਡੀ ਹੈ, ਰਾਈਟਰਸ ਨੇ ਜਿੱਦਾਂ ਪੰਗੂ ਖੇੜਾ ਸਾਹਿਬ ਹੈ, ਹਾਂ ਆਪਣਾ ਤੁਹਾਡਾ ਅਮਨ ਰੋਜ਼ੀ ਹੈ।
ਸੰਗਰਾਮ ਹੰਜਰਾ।
ਇਹ ਐਸੇ ਕਲਾਕਾਰ ਜਿਹੜੇ ਅਸੀਂ ਆਉਣ ਕਰੇ।
ਸਰ, ਇਹ ਨਾਭਾ ਵਿੱਚ ਪਹਿਲੀ ਵਾਰ?
ਜੀ, ਇਹ ਨਾਭੇ 'ਚ ਪਹਿਲੀ ਵਾਰ ਅਸੀਂ ਇਸ ਕਰਕੇ ਕਰ ਰਹੇ ਹਾਂ ਕਿਉਂਕਿ ਇੱਥੇ ਐਕਟੀਵਿਟੀਜ਼ ਬਹੁਤ ਸਾਰੀਆਂ ਹੁੰਦੀਆਂ ਨੇ, ਕੋਈ ਕਵੀ ਸੰਮੇਲਨ ਹੋ ਗਿਆ, ਕਦੇ ਕੁਛ ਮੇਲਾ ਹੋ ਜਾਂਦਾ, ਕੁਛ ਹੋ ਜਾਂਦਾ, ਲੇਕਿਨ ਇਹ ਇੱਦਾਂ ਦੀ ਐਕਟੀਵਿਟੀ ਨਹੀਂ ਹੁੰਦੀ ਵੀ ਵੱਡੇ ਆਰਟਿਸਟ ਇੱਥੇ ਆਉਣ ਅਤੇ ਅਵਾਰਡ ਫੰਕਸ਼ਨ ਦੇ ਵਿੱਚ ਹਿੱਸਾ ਲੈਣ। ਅਤੇ ਇਸ ਕਰਕੇ ਅਸੀਂ ਸੋਚਿਆ ਵੀ ਨਾਭੇ ਜਿਹੜਾ ਅਵਾਰਡ ਕਰਾਇਆ ਜਾਵੇ ਤਾਂ ਕਿ ਨਾਭੇ ਦਾ ਨਾਮ ਵੀ ਥੋੜ੍ਹਾ ਰੌਸ਼ਨ ਹੋਵੇ ਅੱਗੇ ਅਤੇ ਸਾਨੂੰ ਵੀ ਮਾਣ ਮਹਿਸੂਸ ਹੋਵੇ। ਇੱਕ ਐਕਟੀਵਿਟੀ ਇਹ ਸੀਗੀ, Punjabi film and music award ਕਦੇ ਨਹੀਂ ਹੋਇਆ ਹੈ। ਬੜੇ ਸਿਟੀ 'ਚ ਹੁੰਦਾ ਹੈ, ਚੰਡੀਗੜ੍ਹ ਹੁੰਦਾ, ਮੋਹਾਲੀ, ਜ਼ੀਰਕਪੁਰ, ਪੰਚਕੂਲਾ ਹੁੰਦਾ, ਜਲੰਧਰ ਹੁੰਦਾ, ਪਰ ਨਾਭੇ ਨਹੀਂ ਹੁੰਦਾ, ਕਿਉਂਕਿ ਨਾਭਾ ਇੱਕ ਐਸੀ ਸਿਟੀ ਹੈ ਜਿਹਦੇ 'ਚ ਹਰ ਟਾਈਪ ਦਾ ਐਕਟੀਵਿਟੀਜ਼ ਹੁੰਦੀਆਂ ਨੇ। ਸੋ ਸਾਡਾ ਮੇਨ ਮਕਸਦ ਇਹ ਸੀਗਾ ਕਿ ਅਸੀਂ ਇਹ ਇਵੈਂਟ ਨੂੰ ਨਾਭੇ ਕਰਾਇਆ ਜਾਵੇ। ਅਤੇ ਜੀ।
ਕਦੋਂ ਹੋ ਰਿਹਾ ਅਤੇ ਕਿਹੜੇ ਕਿਹੜੇ ਸੈਲੀਬ੍ਰਿਟੀ ਆ ਰਹੇ ਨੇ?
ਇਹ ਕਦੋਂ ਹੋ ਰਿਹਾ ਜੀ?
ਕਦੋਂ ਹੋ ਰਿਹਾ ਅਤੇ ਕਿਹੜੇ ਕਿਹੜੇ ਸੈਲੀਬ੍ਰਿਟੀ ਆ ਰਹੇ ਨੇ?
ਓਕੇ, ਅਤੇ ਇਹ ਜੀ ਆਪਣਾ 10 ਮਈ ਨੂੰ ਹੋ ਰਿਹਾ ਹੈ। ਇਹ ਮੋਤੀਆ ਗ੍ਰੀਨਸ ਇੱਥੇ ਹੈ ਆਪਣਾ ਇੱਕ ਸਟੇਟ ਹੈ, ਉਹਦੇ 'ਚ ਕਰ ਰਹੇ। ਬਾਕੀ ਸੈਲੀਬ੍ਰਿਟੀਜ਼ ਜਿਹੜੇ ਹੈ 25 ਫਿਲਮ ਲਾਈਨ ਦੇ, 25 ਮਿਊਜ਼ਿਕ ਲਾਈਨ ਦੇ ਬੰਦੇ ਆ ਰਹੇ ਆ, ਜਿਹਦੇ ਵਿੱਚੋਂ ਨਿਰਮਲ ਰਿਸ਼ੀ ਮੈਡਮ ਹੈ, ਰਾਜ ਧਾਲੀਵਾਲ ਹੈ ਜੀ, ਮਲਕੀਤ ਰੌਣੀ ਸਾਹਿਬ ਹੈ, ਸੁਨੀਤਾ ਧੀਰ ਮੈਡਮ ਹੈ। ਇੱਦਾਂ ਟੋਟਲ ਜਿਹੜੇ ਆ 25 ਬੰਦੇ ਫਿਲਮ ਲਾਈਨ ਦੇ ਆ, 25 ਬੰਦੇ ਮਿਊਜ਼ਿਕ ਲਾਈਨ ਦੇ ਰਹੇ ਅਸੀਂ। ਉਹਦੇ ਵਿੱਚੋਂ ਜਿੱਦਾਂ ਹੈ ਤੁਹਾਡੀ ਜੱਸੀ ਜਸਪਾਲ ਹੈ ਜੀ, ਹਾਕਮ ਬਖਸ਼ੀਵਾਲ ਹੈਗੇ ਆ, ਅਤੇ ਆਪਣਾ ਅਮਨ ਰੋਜ਼ੀ ਜੀ ਹੈਗੇ ਆ, ਮਿਊਜ਼ਿਕ ਰਾਈਟਰ ਵੀ ਨੇ ਵਿੱਚ ਇਹਦੇ ਸਾਡੇ ਕਾਫੀ, ਅਤੇ ਮਿਊਜ਼ਿਕ ਕੰਪੋਜ਼ਰ ਵੀ ਬਹੁਤ ਲਏ ਆ ਜਿਹਨਾਂ ਨੂੰ ਅਸੀਂ ਅਵਾਰਡ ਕਰ ਰਹੇ ਹਾਂ। ਅਤੇ ਇਹਦੇ ਵਿੱਚ ਕੁਛ ਸੋਸ਼ਲ ਐਕਟਿਵਿਸਟ ਵੀ ਨਾਲ ਨੇ, ਜਿਵੇਂ ਪਾਲ ਕਰੋੜ ਸਾਹਿਬ ਹੋ ਗਏ, ਠੀਕ ਹੈ ਜੀ, ਇੱਕ ਆਪਣੇ ਸਿੰਮੀ ਮੈਡਮ ਹੈ ਆਪਣੇ, ਉਹਨਾਂ ਨੂੰ ਵੀ ਸਨਮਾਨ ਕਰਨ ਲੱਗੇ।
ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਫਿਲਮ ਇੰਡਸਟਰੀ ਵਿੱਚ, ਸੰਗੀਤ ਦੇ ਵਿੱਚ, ਉਹਨਾਂ ਨੂੰ ਅਵਾਰਡ ਦਿੱਤੇ ਜਾਣਗੇ। 10 ਵਜੇ ਸੋਸ਼ਲ ਵਰਕਰ, ਜਿਨ੍ਹਾਂ ਸਮਾਜ ਲਈ ਬਹੁਤ ਵੱਡੇ ਦੇਣ ਹੈ, ਉਹਨਾਂ ਨੂੰ ਸਨਮਾਨਿਤ ਕੀਤਾ ਜਾਣਾ। ਸੋ ਇਹ ਪਹਿਲਾ ਉਪਰਾਲਾ ਜੋ ਨਾਭਾ 'ਚ ਪਹਿਲੀ ਵਾਰ ਹੋਣ ਜਾ ਰਿਹਾ। ਸੋ ਬਾਕੀ ਪੂਰੀ ਜਾਣਕਾਰੀ ਤੁਹਾਡੇ ਦੇ ਨਾਲ ਸਾਡੇ ਇਸ ਪ੍ਰੋਗਰਾਮ ਦੇ ਓਨਰ ਨੇ, ਪ੍ਰੋਡਿਊਸਰ, ਡਾਇਰੈਕਟਰ ਵਾਇਸ ਐਂਟਰਟੇਨਮੈਂਟ ਸਾਡੇ ਸੋਤਾ ਸਿੰਘ।